ਅਲੀਸ਼ੇਰ ਕੱਪੜੇ ਵਾਲੇ, ਥਾਣਾ ਰੋਡ ਭਿੱਖੀ, ਵਿੰਟਰ ਕਲੈਕਸ਼ਨ ਦੇ ਵਿੱਚ ਲੈ ਕੇ ਆਏ ਜੀ ਆਪਾਂ ਸਿਮਰ ਪਸ਼ਮੀਨੇ ਦਾ ਸ਼ਾਲ ਸੂਟ। ਚੈੱਕ ਕਰ ਲਓ ਡਿਜ਼ਾਈਨ, ਫੋਟੋ ਵਾਲਾ ਡਿਜ਼ਾਈਨ ਹੈ ਜਮਾ। ਤੁਹਾਨੂੰ ਖੋਲ ਕੇ ਵੀ ਚੈੱਕ ਕਰਾਉਣੇ ਆ ਜੀ ਪੀਸ। ਬਹੁਤ ਸੋਹਣਾ ਡਿਜ਼ਾਈਨ ਹੈ, ਪਸ਼ਮੀਨੇ ਦੇ ਉੱਤੇ ਹੈ, ਸਿਮਰ ਪਸ਼ਮੀਨਾ। ਗਰਮ ਸੂਟ ਜੀ। ਲਓ ਡਿਜ਼ਾਈਨ ਚੈੱਕ ਕਰ ਲਓ, ਕਿੰਨਾ ਸੋਹਣਾ ਸਟੱਫ ਲੱਗਿਆ ਹੋਇਆ ਹੈ। ਵਿੱਚ ਹਲਕੀ ਹਲਕੀ ਕੱਪੜੇ ਦੇ ਵਿੱਚ ਸ਼ਾਈਨਿੰਗ ਰਹੂ ਜੀ ਸਿਮਰ ਦੀ। ਡਿਜ਼ਾਈਨ ਬਹੁਤ ਸੋਹਣਾ ਬਣਾ ਹੋਇਆ ਹੈ। ਮੈਚਿੰਗ ਸੂਟ ਹੈ, ਨਾਲ ਬੋਟਮ ਹੈਗੀ ਪਸ਼ਮੀਨੇ ਦੀ, ਬੋਟਮ ਪਸ਼ਮੀਨੇ ਦੀ, ਨਾਲ ਆ ਗਿਆ ਸ਼ਾਲ ਜੀ ਇਹਦੇ। ਲਓ ਜੀ, ਚੈੱਕ ਕਰ ਲਓ, ਬਹੁਤ ਸੋਹਣਾ ਡਿਜ਼ਾਈਨ ਹੈ, ਅਲਟੀਮੇਟ ਡਿਜ਼ਾਈਨ ਹੈ ਪੂਰਾ। ਰੰਗ ਚਾਰ ਨੇ ਜੀ, ਚਾਰ ਦੇ ਚਾਰੇ ਰੰਗ ਪੂਰੇ ਸੋਹਣੇ ਨੇ, ਖੁੱਲਾ ਡੁੱਲਾ ਸ਼ਾਲ ਨਾਲ। ਬਾਜ਼ਾਰ ਦੇ ਵਿੱਚ ਇਸ ਤਰੀਕੇ ਦੇ ਆਰਟੀਕਲ ਵਿਕ ਰਹੇ ਨੇ 1500, 1400। ਆਪਾਂ ਨੇ ਰੇਟ ਰੱਖਿਆ ਜੀ ਇਹਦਾ 800 ਰੁਪਿਆ। ਜਲਦੀ ਤੋਂ ਜਲਦੀ ਬੁਕਿੰਗ ਕਰਾ ਲਓ ਜੀ। ਰੰਗ ਬਹੁਤ ਸੋਹਣੇ ਨੇ, ਰੰਗ ਤੁਹਾਨੂੰ ਚਾਰ ਹੀ ਖੋਲ ਕੇ ਚੈੱਕ ਕਰਾ ਦਿੰਦੇ ਆਪਾਂ। ਪੂਰਾ ਸੋਹਣਾ ਚਾਰਟ ਹੈ ਜੀ। ਲਓ, ਬਹੁਤ ਹੀ ਸੋਹਣਾ ਡਿਜ਼ਾਈਨ 800 ਰੁਪਏ ਦੇ ਵਿੱਚ, ਨਾਲ ਸਿਮਰ ਪਸ਼ਮੀਨੇ ਦਾ ਹੀ ਸ਼ਾਲ ਹੈ। 800 ਰੁਪਏ ਦੇ ਵਿੱਚ ਹੈ ਜੀ, ਜਲਦੀ ਤੋਂ ਜਲਦੀ ਬੁੱਕ ਕਰਾ ਦਿਓ। ਨੰਬਰ ਉੱਪਰ ਮੈਂਸ਼ਨ ਹੈ ਜੀ ਆਪਣਾ, ਸਕਰੀਨਸ਼ਾਟ ਲਓ, WhatsApp number ਤੇ ਸੈਂਡ ਕਰ ਦਿਓ ਆਪਾਂ ਨੂੰ। ਰੰਗ ਬਹੁਤ ਜ਼ਿਆਦਾ ਸੋਹਣੇ ਰੰਗ ਨੇ ਜੀ। ਲਓ ਜੀ, ਲਾਸਟ ਕਲਰ ਆ ਗਿਆ ਪਿਸਤਾ ਸ਼ੇਡ। ਆਪਣੇ ਪੇਜ ਨੂੰ ਫੋਲੋ ਕਰੋ ਔਰ ਇਸ ਤਰ੍ਹਾਂ ਦੇ ਆਰਟੀਕਲ ਲੈਣ ਲਈ ਆਪਾਂ ਨੂੰ ਕੰਟੈਕਟ ਕਰੋ WhatsApp number ਤੇ।